ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅੱਜ ਇੱਕ ਨਵਾਂ ਵਿਸ਼ਾ ਲੈ ਕੇ ਆਏ ਹਾਂ, ਜਿਸ ਦੇ ਵਿੱਚ ਅਸੀਂ ਗੱਲ ਕਰਾਂਗੇ ਮਨ ਦੀ ਚਿੰਤਾ ਕਿਵੇਂ ਦੂਰ ਹੋਵੇਗੀ। ਮਨ ਦੋ ਚਿੱਤੀ ਵਿੱਚ ਰਹਿੰਦਾ ਹੈ, ਕਦੇ ਮਨ ਕਹਿੰਦਾ ਹੈ ਇੱਧਰ ਜਾਈਏ, ਕਦੇ ਮਨ ਕਹਿੰਦਾ ਹੈ ਇੱਧਰ ਜਾਈਏ। ਤਾਂ ਮਨ ਨੂੰ ਸੁੱਖ ਸ਼ਾਂਤੀ ਨਹੀਂ। ਅਸੀਂ ਪਾਠ ਸਿਮਰਨ ਕਰਦੇ ਹਾਂ, ਪਰ ਫਿਰ ਵੀ ਮਨ ਡਗਮਗਾਉਂਦਾ ਰਹਿੰਦਾ ਹੈ, ਡਿੱਗੇ ਡੋਲੇ ਖਾਂਦਾ ਰਹਿੰਦਾ ਹੈ, ਜਕਾ ਤਕੀ ਦੇ ਵਿੱਚ ਰਹਿੰਦਾ ਹੈ। ਬੜੇ ਯਤਨ ਕਰ ਲਏ ਅਸੀਂ, ਸਾਡੀ ਮਨ ਦੀ ਇਕਾਗਰਤਾ ਨਹੀਂ ਬਣਦੀ ਪਈ। ਤਾਂ ਹਰ ਇੱਕ ਦੁੱਖ ਦਾ ਇਲਾਜ ਉਸ ਪਰਮਾਤਮਾ ਕੋਲ ਹੈ, ਪਰ ਉਸ ਦੇ ਕੋਈ ਰਸਤੇ ਵੀ ਹਨ। ਸਾਨੂੰ ਥਾਂ ਥਾਂ ਤੇ ਅਸੀਂ ਭਟਕ ਕੇ ਥੱਕ ਚੁੱਕੇ ਹਾਂ। ਜਿੱਧਰ ਕੋਈ ਕਹਿ ਦਿੰਦਾ ਅਸੀਂ ਉੱਧਰ ਨੂੰ ਤੁਰ ਪੈਂਦੇ ਹਾਂ। ਤਾਂ ਇਹ ਡਗਮਗ ਜਿਹੜੀ ਹੈਗੀ ਹੈ, ਜਗ੍ਹਾ ਤੱਕੀ ਹੈਗੀ ਹੈ ਮਨ ਦੇ ਅੰਦਰ, ਇਸ ਨੂੰ ਭਾਈ ਗੁਰਦਾਸ ਜੀ ਨੇ 10 ਉਦਾਹਰਨਾਂ ਦੇ ਕੇ ਤੁਹਾਡੇ ਮਨ ਦਾ ਜਿਹੜਾ ਟਿਕਾਊ ਕਿਵੇਂ ਬਣ ਸਕਦਾ ਹੈ ਉਹ ਦੱਸਿਆ ਹੈ। ਦੇਖੋ, ਜੇ ਮਨ ਦੇ ਵਿੱਚ ਇਕਾਗਰਤਾ ਹੈ ਤਾਂ ਮਨ ਇੱਕ ਚਿੱਤ ਹੈ। ਜੇ ਮਨ ਦੇ ਵਿੱਚ ਖੰਡਾਓ ਹੈ, ਜੇ ਮਨ ਦੇ ਵਿੱਚ ਦੋ ਵਿਚਾਰ ਆ ਰਹੇ ਹਨ ਮੰਨ ਲਓ, ਤਾਂ ਮਨ ਦੇ ਵਿੱਚ ਖੰਡਾਓ ਹੈ, ਭਾਵ ਮਨ ਦੇ ਬਹੁਤ ਟੁਕੜੇ ਹੋ ਜਾਂਦੇ ਆ। ਤਾਂ ਆਓ ਭਾਈ ਗੁਰਦਾਸ ਜੀ ਤੋਂ ਇਸ ਸਮੱਸਿਆ ਦਾ ਹੱਲ ਲੱਭਦੇ ਹਾਂ ਤੇ ਅਸੀਂ ਆਪਣੇ ਦੁੱਖਾਂ ਦਾ ਨਿਵਾਰਨ ਵੀ ਲੱਭਦੇ ਹਾਂ ਕਿ ਮਨ ਦਾ ਟਿਕਾਊ ਕਿਵੇਂ ਹੋਵੇ, ਮਨ ਨੂੰ ਸ਼ਾਂਤੀ ਕਿਵੇਂ ਆਵੇ। ਜੇ ਮਨ ਨੂੰ ਸ਼ਾਂਤੀ ਆਉਣੀ ਸ਼ੁਰੂ ਹੋ ਗਈ ਤਾਂ ਸਮਝ ਲੈਣਾ ਸਾਰੀ ਬਾਜੀ ਅਸੀਂ ਜਿੱਤ ਗਏ। ਮਨ ਦਾ ਟਿਕਾਊ ਕਿਵੇਂ ਬਣੇਗਾ? ਅਸੀਂ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਪਰ ਇਹ ਮਨ ਨਹੀਂ ਟਿਕਦਾ। ਜਿੱਥੇ ਕੋਈ ਕਹਿ ਦਿੰਦਾ ਹੈ, ਹਰ ਇੱਕ ਇਨਸਾਨ ਨੂੰ ਕੋਈ ਨਾ ਕੋਈ ਦੁੱਖ ਸਤਾ ਰਿਹਾ ਹੈ। ਜਿੱਥੇ ਸਾਨੂੰ ਕੋਈ ਕਹਿ ਦਿੰਦਾ ਹੈ ਅਸੀਂ ਉੱਧਰ ਨੂੰ ਤੁਰ ਪੈਂਦੇ ਹਾਂ ਤੇ ਉੱਥੇ ਮੱਥਾ ਟੇਕ ਆਉਂਦਾ, ਕਦੇ ਉੱਥੇ ਮੱਥਾ ਟੇਕ ਆਉਂਦਾ। ਉਸ ਉਲਝਣ ਦੇ ਵਿੱਚ ਅਸੀਂ ਹੋਰ ਫਸਦੇ ਜਾ ਰਹੇ ਹਾਂ ਤੇ ਮਨ ਸਾਡਾ ਹੋਰ ਦੁਖੀ ਹੁੰਦਾ ਜਾ ਰਿਹਾ ਹੈ, ਅੰਦਰੋਂ ਬੇਚੈਨੀ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ। ਤੇ ਆਓ ਅੱਜ ਇਸ ਸਮੱਸਿਆ ਦਾ ਹੱਲ ਭਗਤ ਕਬੀਰ ਜੀ ਤੇ ਭਾਈ ਗੁਰਦਾਸ ਜੀ ਆਪਣੀ ਉਦਾਹਰਨਾਂ ਦੇ ਵਿੱਚ ਦੇਣਗੇ। ਅਸੀਂ ਇਹ ਡਗਮਗ ਛੱਡੀਏ ਤਾਂ ਜੋ ਅਸੀਂ ਉਸ ਇੱਕ ਇਕਾਗਰ ਹੋ ਕੇ ਇੱਕ ਨਾਲ ਜੁੜਾਂਗੇ ਤੇ ਫਿਰ ਮਨ ਨੂੰ ਸ਼ਾਂਤੀ, ਮਨ ਦੀ ਬੇਚੈਨੀ ਖਤਮ ਹੋ ਜਾਵੇਗੀ ਤੇ ਮਨ ਨੂੰ ਆਨੰਦ ਮਿਲਣਾ ਸ਼ੁਰੂ ਹੋ ਜਾਊਗਾ। ਤਾਂ ਸਾਰੀ ਖੇਡ ਮਨ ਦੀ ਹੈ। ਜੇ ਮਨ ਸੁਖੀ ਹੈ ਤਾਂ ਇਨਸਾਨ ਸੁਖੀ ਹੈ, ਜੇ ਮਨ ਦੁਖੀ ਹੈ ਤਾਂ ਇਨਸਾਨ ਦੁਖੀ ਹੈ। ਤਾਂ ਸ਼ੁਰੂ ਕਰਦੇ ਹਾਂ ਜੀ ਮਨ ਦੀ ਇਕਾਗਰਤਾ।
ਤੇ ਅੱਜ ਅਸੀਂ ਭਾਈ ਗੁਰਦਾਸ ਜੀ ਤੋਂ ਤੇ ਭਗਤ ਕਬੀਰ ਜੀ ਸਾਨੂੰ ਇਸ ਗੱਲ ਦਾ ਹੱਲ ਦੱਸਣਗੇ ਕਿ ਇਸ ਮਨ ਨੂੰ ਸ਼ਾਂਤੀ, ਠੰਡ, ਆਨੰਦ ਕਿਵੇਂ ਮਿਲੂਗਾ। ਜੇ ਅਸੀਂ ਇਹ ਗੱਲਾਂ ਮੰਨ ਲਵਾਂਗੇ ਤਾਂ ਸਾਡੇ ਮਨ ਨੂੰ ਇਕਾਗਰਤਾ ਆ ਜੂਗੀ, ਸਾਡਾ ਜਿਹੜਾ ਮਨ ਹੈ ਉਸ ਇੱਕ ਪਰਮਾਤਮਾ ਨਾਲ ਜੁੜ ਜਾਏਗਾ, ਜਿੱਥੇ ਆਨੰਦ ਖੇੜਾ ਹੀ ਖੇੜਾ ਹੈ। ਤਾਂ ਸ਼ੁਰੂ ਕਰਦੇ ਹਾਂ ਜੀ, ਮਨ ਨੂੰ ਡਿੱਕੇ ਡੋਲੇ ਤੋਂ ਬਚਾਉਣਾ ਹੈ, ਮਨ ਨੂੰ ਥਾਂ ਥਾਂ ਦੀਆਂ ਭਟਕਣਾ ਤੋਂ ਕਿਵੇਂ ਬਚਾ ਸਕਦੇ ਹਾਂ। ਤੇ ਜੇ ਜਿਹੜਾ ਮਨ ਸਾਡਾ ਭਟਕਦਾ ਫਿਰਦਾ ਹੈ, ਫਿਰ ਮਨ ਦੇ ਨਾਲ ਹੁੰਦਾ ਕੀ ਹੈ? ਤਾਂ ਸ਼ੁਰੂ ਕਰਦੇ ਹਾਂ ਜੀ। ਭਾਈ ਗੁਰਦਾਸ ਜੀ ਨੇ 10 ਉਦਾਹਰਨਾਂ ਦਿੱਤੀਆਂ ਹਨ। ਜਿਹੜਾ ਮਨ ਸਾਡਾ ਹੈ ਡਿੱਕੇ ਡੋਲੇ ਖਾਂਦਾ ਫਿਰਦਾ ਹੈ, ਅੰਦਰ ਸ਼ਾਂਤੀ ਨਹੀਂ ਬਣਦੀ। ਜਿੰਨੇ ਮਰਜ਼ੀ ਅਸੀਂ ਏਸੀ ਦੇ ਵਿੱਚ ਬੈਠੇ ਹਾਂ, ਜਿੱਥੇ ਮਰਜ਼ੀ ਆਰਾਮ ਨਾਲ ਬੈਠੇ ਹਾਂ, ਲੱਖਾਂ ਸਹੂਲਤਾਂ ਲੈ ਰਹੇ ਹਾਂ, ਪਰ ਮਨ ਨੂੰ ਸ਼ਾਂਤੀ ਨਹੀਂ। ਤਾਂ ਅੱਜ ਅਸੀਂ ਭਾਈ ਗੁਰਦਾਸ ਜੀ ਦੱਸਦੇ ਹਨ ਕਿ ਕਹਿੰਦੇ ਇੱਕ ਸ਼ੀਸ਼ੇ ਸਾਹਮਣੇ ਖੜੇ ਹੋ ਜਾਈਏ ਤਾਂ ਇੱਕ ਤਸਵੀਰ ਬਣੂਗੀ, ਜੇ ਇੱਕ ਸ਼ੀਸ਼ਾ ਪਿੱਛੇ ਹੋਰ ਲਾ ਲਈਏ ਤਾਂ ਤਸਵੀਰਾਂ ਅਨੇਕਾਂ ਬਣ ਜਾਣਗੀਆਂ। ਹੁਣ ਤੁਸੀਂ ਕਦੇ ਦੇਖਣਾ, ਜੇ ਅਸੀਂ ਇੱਕ ਸ਼ੀਸ਼ੇ ਦੇ ਸਾਹਮਣੇ ਅਸੀਂ ਪੂਰੇ ਖੜੇ ਹਾਂ, ਵੱਡਾ ਸ਼ੀਸ਼ਾ ਹੈ ਤੇ ਉਹਦੇ ਸਾਹਮਣੇ ਅਸੀਂ ਖੜੇ ਹਾਂ, ਤਾਂ ਸਾਡੀ ਇੱਕ ਤਸਵੀਰ ਬਣੂਗੀ। ਤੇ ਜੇ ਸਾਡੇ ਇੱਕ ਪਿੱਛੇ ਸ਼ੀਸ਼ਾ ਹੋਰ ਲਾ ਦਿੱਤਾ ਜਾਵੇ ਤੇ ਅਸੀਂ ਵਿਚਾਲੇ ਖੜ ਜਾਈਏ ਤਾਂ ਉਸ ਦੇ ਨਾਲ ਅਨੇਕਾਂ ਤਸਵੀਰਾਂ ਬਣ ਜਾਣਗੀਆਂ। ਤਾਂ ਭਾਈ ਗੁਰਦਾਸ ਜੀ ਇੱਥੋਂ ਕਹਿੰਦੇ ਹਨ, ਜੇ ਇਨਸਾਨ ਤੇਰੇ ਮਨ ਅੰਦਰ ਦੋ ਗੱਲਾਂ, ਦੋ ਚਿੱਤ ਹੈ ਤੇਰਾ ਮਨ, ਤਾਂ ਤੇਰੇ ਮਨ ਦੇ ਹਜ਼ਾਰਾਂ ਟੋਟੇ ਹੋ ਜਾਣਗੇ। ਭਾਵ ਜੇ ਤੂੰ ਇੱਕ ਤੇ ਵਿਸ਼ਵਾਸ ਨਹੀਂ ਕਰਦਾ, ਇੱਕ ਓੰਕਾਰ ਤੇ ਵਿਸ਼ਵਾਸ ਨਹੀਂ ਕਰਦਾ, ਤਾਂ ਤੇਰੇ ਮਨ ਦੇ ਹਜ਼ਾਰਾਂ ਟੋਟੇ ਹੋ ਜਾਣਗੇ। ਜਿਵੇਂ ਇੱਕ ਸ਼ੀਸ਼ੇ ਦੇ ਵਿੱਚ ਤਸਵੀਰ ਅੱਗੇ ਪਿੱਛੇ ਜੇ ਅਸੀਂ ਤਸਵੀਰ ਸ਼ੀਸ਼ਾ ਲਾ ਦੇਈਏ ਤੇ ਅਸੀਂ ਵਿਚਾਲੇ ਖੜ੍ਹ ਜਾਈਏ ਤਾਂ ਸ਼ੀਸ਼ੇ ਦੇ, ਤਾਂ ਉਸ ਦੇ ਵਿੱਚ ਤਸਵੀਰਾਂ ਬਹੁਤੀਆਂ ਬਣ ਜਾਂਦੀਆਂ ਹਨ। ਉਸੇ ਤਰ੍ਹਾਂ ਸਾਡੇ ਮਨ ਵੀ ਫਿਰ ਡਿੱਕੇ ਟੋਲੇ ਖਾਏਗਾ, ਉਹ ਮਨ ਕਦੇ ਟਿਕਾਊ ਵਿੱਚ ਨਹੀਂ ਆਊਗਾ ਤੇ ਖਿੰਡਿਆ ਹੋਇਆ ਮਨ ਫਿਰ ਦੁਖੀ ਹੀ ਰਹਿੰਦਾ ਹੈ। ਤੇ ਜੇ ਮਨ ਦੇ ਵਿੱਚ ਇਕਾਗਰਤਾ ਹੈ, ਇੱਕ ਨਾਲ ਜੁੜਿਆ ਹੈ, ਅਸੀਂ ਇੱਕ ਹੀ ਸ਼ੀਸ਼ਾ ਦੇਖ ਰਹੇ ਹਾਂ, ਸਾਨੂੰ ਹੋਰ ਸ਼ੀਸ਼ੇ ਦਾ ਪਤਾ ਹੀ ਨਹੀਂ, ਤਾਂ ਫਿਰ ਮਨ ਦੇ ਵਿੱਚ ਇਕਾਗਰਤਾ ਰਹੂਗੀ, ਉਸ ਪਰਮਾਤਮਾ ਦਾ ਪ੍ਰੇਮ ਆਨੰਦ ਤੁਹਾਨੂੰ ਮਿਲੂਗਾ। ਤਾਂ ਭਾਈ ਗੁਰਦਾਸ ਜੀ ਕਹਿੰਦੇ ਹਨ, ਇਸ ਤਰ੍ਹਾਂ ਤੁਹਾਡਾ ਜਿਹੜਾ ਮਨ ਹੈ, ਤੁਸੀਂ ਇੱਕ ਸ਼ੀਸ਼ੇ 'ਚ ਹੀ ਵੇਖੋ ਆਪਣੇ ਆਪ ਨੂੰ, ਦੂਜਾ ਸ਼ੀਸ਼ਾ ਕਦੇ ਵੀ ਨਾ ਵਰਤੋ, ਭਾਵ ਸਿੱਧਾ ਇੱਕ ਓੰਕਾਰ ਨਾਲ ਜੁੜ ਜਾਓ।
ਦੂਜੀ ਉਦਾਹਰਨ ਦਿੰਦੇ ਹਨ ਭਾਈ ਗੁਰਦਾਸ ਜੀ, ਜੇ ਸਾਡੇ ਮਨ ਨੂੰ, ਮਤਲਬ ਜੇ ਇੱਕ ਇਨਸਾਨ ਦਰਿਆ ਪਾਰ ਕਰਨਾ ਹੈ, ਉਹ ਦਰਿਆ ਤੇ ਚਲਾ ਗਿਆ, ਉਹਨੇ ਪਹਿਲੀ ਕਿਸ਼ਤੀ ਤੇ ਉਹ ਚੜ੍ਹ ਗਿਆ, ਉਹ ਚੜ੍ਹ ਗਿਆ ਤੇ ਜਦੋਂ ਉਹਨੇ ਦੇਖਿਆ ਵੀ ਇਹ ਕਿਸ਼ਤੀ ਨਾਲੋਂ ਦੂਜੀ ਕਿਸ਼ਤੀ ਜ਼ਿਆਦਾ ਵਧੀਆ ਹੈ, ਤਾਂ ਉਹਨੇ ਕੀ ਕੀਤਾ, ਇੱਕ ਕਿਸ਼ਤੀ ਜਿਹੜੀ ਤੇ ਚੜ੍ਹਿਆ ਹੋਇਆ ਉਸ ਤੇ ਲੱਤ ਰੱਖ ਲਈ ਤੇ ਇੱਕ ਲੱਤ ਦੂਜੀ ਕਿਸ਼ਤੀ ਤੇ ਰੱਖ ਲਈ, ਤਾਂ ਉਹ ਇਨਸਾਨ ਡੁੱਬੇਗਾ ਹੀ ਡੁੱਬੇਗਾ, ਕਿਉਂਕਿ ਦੋ ਚਿੱਤੀ ਆ ਗਈ ਮਨ ਦੇ ਵਿੱਚ। ਚਾਹੀਦੀ ਸਾਨੂੰ ਇੱਕ ਹੈ, ਇੱਕ ਤੇ ਭਰੋਸਾ ਕਰਨਾ ਹੈ, ਤੇ ਜਦੋਂ ਇੱਕ ਤੇ ਭਰੋਸਾ ਕਰੋਗੇ ਤਾਂ ਤਰ ਜਾਏਗਾ, ਤੇ ਜੇ ਦੋ ਕਿਸ਼ਤੀਆਂ ਤੇ ਇਨਸਾਨ ਚੜ੍ਹ ਗਿਆ ਤਾਂ ਉਹ ਡੁੱਬੇਗਾ ਹੀ ਡੁੱਬੇਗਾ, ਉਹ ਫਿਰ ਤਰੇਗਾ ਨਹੀਂ। ਤਾਂ ਭਾਈ ਗੁਰਦਾਸ ਜੀ ਕਹਿੰਦੇ, ਜੇ ਪਰਮਾਤਮਾ ਤੇ ਤੁਹਾਨੂੰ ਭਰੋਸਾ ਹੈ ਤਾਂ ਫਿਰ ਸੱਜੇ ਖੱਬੇ ਜਾਣਾ ਛੱਡ ਦਿਓ। ਜਿਹੜੇ ਲੋਕ ਸਾਨੂੰ ਆ ਕੇ ਕਹਿ ਦਿੰਦੇ ਆ ਉੱਥੇ ਮੱਥਾ ਟੇਕਿਆ, ਉੱਥੇ ਮੱਥਾ ਟੇਕਿਆ, ਨਹੀਂ, ਇੱਕ ਨਾਲ ਜੁੜ ਜਾਓ। ਦੁੱਖ ਸੁੱਖ ਸਾਡਾ ਹੁਣ ਉਹੀ ਜਾਣਦਾ ਹੈ ਤੇ ਉਹੀ ਸਾਡੇ ਦੁੱਖ ਦਾ ਨਿਵਾਰਨ ਕਰੇਗਾ, ਉਹੀ ਸਾਡਾ ਦੁੱਖ ਦੂਰ ਕਰੇਗਾ। ਜਦੋਂ ਅਸੀਂ ਇਹ ਮਨ ਵਿੱਚ ਢਾਲ ਲਿਆ, ਭਰੋਸਾ ਆ ਗਿਆ, ਫਿਰ ਸੱਚ ਜਾਣਿਓ, ਫਿਰ ਇੱਕ ਜਿਹੜੀ ਕਿਸ਼ਤੀ ਆ ਉਹ ਦਰਿਆ ਦੇ ਦੂਜੇ ਕੰਢੇ ਤੇ ਸਾਨੂੰ ਪਹੁੰਚਾ ਦੇਵੇਗੀ। ਤਾਂ ਤੁਸੀਂ ਇੱਕ ਨਾਲ ਜੁੜ ਜਾਣਾ ਹੈ। ਤਾਂ ਤੀਜੀ ਉਦਾਹਰਣ ਭਾਈ ਗੁਰਦਾਸ ਜੀ ਕਹਿੰਦੇ ਹਨ, ਚਿੱਕੜ ਵਿੱਚ ਫਸਿਆ ਹੋਇਆ ਇਨਸਾਨ। ਹੁਣ ਕੋਈ ਇਨਸਾਨ ਚਿੱਕੜ ਦੇ ਵਿੱਚ ਫਸ ਗਿਆ ਤੇ ਉਸ ਇਨਸਾਨ ਨੇ ਕਹਿ ਦਿੱਤਾ ਇੱਕ ਨਾਲ ਖੜੇ ਨੂੰ, ਬਾਹਰ ਖੜੇ ਨੂੰ ਵੀ ਮੇਰੀ ਬਾਂਹ ਫੜ ਕੇ ਮੈਨੂੰ ਕੱਢ ਲਾ। ਪਰ ਹੁਣ ਉਸ ਜਿਹੜਾ ਚਿੱਕੜ ਦੇ ਵਿੱਚ ਫਸਿਆ ਹੋਇਆ ਇਨਸਾਨ ਹੈ, ਉਸ ਨੂੰ ਭਰੋਸਾ ਨਹੀਂ, ਤੇ ਉਹਨੇ ਦੂਜੇ ਪਾਸੇ ਜਿਹੜਾ ਦੂਜੇ ਸਾਈਡ ਤੇ ਖੜਾ ਇਨਸਾਨ ਉਹਨੂੰ ਵੀ ਕਹਿ ਦਿੱਤਾ ਮੈਨੂੰ ਕੱਢ ਲਾ। ਤਾਂ ਇੱਕ ਬਾਂਹ ਉਸ ਇਨਸਾਨ ਨੇ ਫੜ ਲਈ, ਦੂਜੇ ਪਾਸੇ ਦੂਜੀ ਬਾਂਹ ਦੂਜੇ ਇਨਸਾਨ ਨੇ ਫੜ ਲਈ, ਤਾਂ ਉਹ ਇਨਸਾਨ ਕੀ ਹੋ ਜਾਊਗਾ ਫਿਰ? ਇਸ ਤਰ੍ਹਾਂ ਦੋਨੇ ਪਾਸੇ ਜਦੋਂ ਇਨਸਾਨ ਨੂੰ ਖਿੱਚਣਗੇ ਤਾਂ ਉਹ ਫਿਰ ਬਾਹਾਂ ਉਹਦੀਆਂ ਟੁੱਟਣਗੀਆਂ ਹੀ, ਫਿਰ ਉਹ ਚਿੱਕੜ ਚੋਂ ਬਾਹਰ ਨਹੀਂ ਨਿਕਲ ਸਕਦਾ। ਤੇ ਇਹ ਜਿਹੜੀ ਦੁਨਿਆਵੀ ਤੌਰ ਤੇ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਮੁਸੀਬਤਾਂ ਆ ਰਹੀਆਂ ਹਨ, ਇਹ ਚਿੱਕੜ ਹਨ, ਤੇ ਚਿੱਕੜ ਵਿੱਚੋਂ ਕੱਢਣ ਵਾਲਾ ਇੱਕ ਪਰਮਾਤਮਾ ਹੈ, ਗੁਰਬਾਣੀ ਹੈ। ਜੇ ਤੁਸੀਂ ਉਹਦੇ ਲੜ ਲੱਗ ਗਏ, ਉਸ ਤੇ ਪੂਰਨ ਵਿਸ਼ਵਾਸ ਕਰ ਲਿਆ, ਇੱਕ ਨੂੰ ਬਾਂਹ ਆਪਣੀ ਫੜਾ ਦਿੱਤੀ, ਫਿਰ ਉਹ ਤੁਸੀਂ ਚਿੱਕੜ ਚੋਂ ਬਾਹਰ ਨਿਕਲ ਜਾਓਗੇ, ਦਲਦਲ ਚੋਂ ਬਾਹਰ ਨਿਕਲ ਜਾਓਗੇ, ਤੇ ਤੁਹਾਡੇ ਮਨ ਦੇ ਅੰਦਰ ਖਿੰਡਾਵ ਜਿਹੜਾ ਹੈਗਾ ਉਹ ਨਹੀਂ ਬਣਨਾ, ਤੇ ਮਨ ਇਕਾਗਰ ਹੋ ਜਾਊਗਾ, ਤੇ ਉਸ ਦਾ ਆਨੰਦ ਖੇੜਾ ਤੁਹਾਡੇ ਮਨ ਅੰਦਰ ਬਣੇਗਾ, ਤੇ ਜਿਹੜੀ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਸਾਡੇ ਅੰਦਰ ਪ੍ਰੋਬਲਮ ਹਨ ਉਹ ਦੂਰ ਹੋ ਜਾਣਗੀਆਂ। ਤੇ ਇਸ ਤਰ੍ਹਾਂ ਅਸੀਂ ਚਿੱਕੜ ਚੋਂ ਬਾਹਰ ਨਿਕਲ ਸਕਦੇ ਹਾਂ। ਤਾਂ ਇਹ ਭਾਈ ਗੁਰਦਾਸ ਜੀ ਨੇ ਤੀਜੀ ਉਦਾਹਰਨ ਦਿੱਤੀ ਹੈ। ਚੌਥੀ ਉਦਾਹਰਨ ਦਿੱਤੀ ਹੈ, ਜੇ ਇੱਕ ਇਨਸਾਨ ਤੁਰਿਆ ਜਾ ਰਿਹਾ ਹੈ ਤੇ ਅੱਗੇ ਦੋ ਰਾਹ ਹੈ, ਭਾਵ ਅਸੀਂ ਤੁਰੇ ਜਾ ਰਹੇ ਹਾਂ ਇਸ ਤਰ੍ਹਾਂ, ਤਾਂ ਅੱਗੇ ਦੋ ਰਾਹ ਆ ਗਏ, ਖੱਬੇ ਵੀ ਤੇ ਸੱਜੇ ਵੀ, ਤੇ ਸਾਨੂੰ ਇਹ ਨਹੀਂ ਪਤਾ ਕਿ ਖੱਬੇ ਜਾਣਾ ਕਿ ਸੱਜੇ ਜਾਣਾ। ਤਾਂ ਜੇ ਹੁਣ ਅਸੀਂ ਇੱਥੋਂ ਗਲਤ ਰਾਹ ਤੇ ਪੈ ਗਏ ਤਾਂ ਜਿੰਨੇ ਇੱਥੋਂ ਦੂਰ ਜਾਵਾਂਗੇ ਓਨੇ ਹੀ ਅਸੀਂ ਮੰਜ਼ਿਲ ਤੋਂ ਦੂਰ ਹੁੰਦੇ ਜਾਵਾਂਗੇ। ਤੇ ਸਾਡੀ ਜ਼ਿੰਦਗੀ ਦੇ ਵਿੱਚ ਹੋ ਹੀ ਇਹ ਰਿਹਾ, ਸਾਡੇ ਤੇ ਦੁੱਖ ਤਕਲੀਫਾਂ ਆਉਣਗੀਆਂ ਹੀ ਆਉਣਗੀਆਂ, ਕਿਉਂਕਿ ਇਹ ਲਹਿਰਾਂ ਹਨ, ਕਦੇ ਸੁੱਖ ਦੀ ਲਹਿਰ ਆਊਗੀ, ਕਦੇ ਦੁੱਖ ਦੀ ਲਹਿਰ ਆਊਗੀ। ਤੇ ਜੇ ਇੱਕ ਨਾਲ ਜੁੜੇ ਰਹੇ ਤਾਂ ਫਿਰ ਅਸੀਂ ਸਿੱਧੇ ਮੰਜ਼ਿਲ ਤੇ ਪਹੁੰਚਾਂਗੇ, ਤੇ ਜੇ ਅਸੀਂ ਦੋ ਰਾਹੇ ਤੋਂ ਦੂਜੇ ਰਸਤੇ ਭਟਕ ਗਏ, ਭਟਕਣਾ ਦੇ ਵਿੱਚ ਪੈ ਗਏ, ਤਾਂ ਇਹ ਮਨ ਦੇ ਇੰਨੇ ਟੋਟੇ ਹੋ ਜਾਣਗੇ। ਤੁਸੀਂ ਦੇਖਿਆ ਹੋਣਾ ਆਮ ਜ਼ਿੰਦਗੀ ਦੇ ਵਿੱਚ, ਤੁਸੀਂ ਆਪ ਵਿੱਚ ਵੀ ਦੇਖਣਾ, ਜਿਹੜੇ ਇਨਸਾਨ ਦਰ ਦਰ ਤੇ ਮੱਥਾ ਟੇਕਦੇ ਫਿਰਦੇ ਹਨ ਉਹ ਕਦੇ ਵੀ ਸੁਖੀ ਨਹੀਂ ਹੁੰਦੇ, ਉਹ ਕਦੇ ਵੀ ਸੁਖੀ ਨਹੀਂ ਹੁੰਦੇ। ਤੇ ਜਿਹੜਾ ਇੱਕ ਦੇ ਨਾਲ ਜੁੜ ਗਿਆ ਵੀ ਮੇਰਾ ਦੁੱਖ ਸੁੱਖ ਮੈਂ ਹੋਰ ਥਾਂ ਨਹੀਂ, ਜਿਸ ਪੈ ਕਰੂੰ ਬੇਨਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ, ਮੇਰਾ ਦੁੱਖ ਸੁੱਖ ਹੁਣ ਤੇਰੇ ਕੋਲ ਹੀ ਹੈ ਪਰਮਾਤਮਾ, ਮੈਂ ਹੋਰ ਥਾਂ ਨਹੀਂ ਜਾਣਾ। ਤੇ ਫਿਰ ਉਹ ਬੰਦਾ, ਉਹ ਜਿਹੜਾ ਇਨਸਾਨ ਹੈ, ਉਹ ਪਾਰ ਵੀ ਹੋ ਜਾਂਦਾ ਹੈ, ਕਿਉਂਕਿ ਉਸ ਪਰਮਾਤਮਾ ਫਿਰ ਉਹਦੀ ਬਾਂਹ ਫੜ ਲੈਂਦਾ ਹੈ। ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ, ਇੱਕ ਵਾਲ ਵੀ ਫਿਰ ਤੁਹਾਡਾ ਉਹ ਪਰਮਾਤਮਾ ਵਿੰਗਾ ਨਹੀਂ ਹੋਣ ਦਿੰਦਾ। ਤਾਂ ਉਹ ਤਾਂ ਹੀ ਨਹੀਂ ਹੋਣ ਦਿੰਦਾ ਜੇ ਅਸੀਂ ਦੋ ਰਾਹੇ ਨਹੀਂ ਪਵਾਂਗੇ, ਇੱਕੋ ਰਸਤੇ ਤੇ ਜਾਵਾਂਗੇ, ਤਾਂ ਫਿਰ ਸਾਡਾ ਮਨ ਹੈ ਜਿਹੜਾ ਉਹ ਇਕਾਗਰ ਹੋ ਜਾਊਗਾ, ਪੂਰਨ ਪੂਰਨ ਧਿਆਨ ਹੋ ਜਾਊਗਾ, ਤੇ ਫਿਰ ਸਾਡੇ ਅੰਦਰ ਮਾੜੇ ਖਿਆਲ ਨਹੀਂ ਆਉਣਗੇ, ਭਟਕਣਾ ਨਹੀਂ ਹੋਵੇਗੀ, ਮਨ ਦੇ ਟੋਟੇ ਨਹੀਂ ਹੋਣਗੇ। ਤੇ ਜਦੋਂ ਮਨ ਦਾ ਖਿੜਾਅ ਬਣਦਾ ਹੈ ਉਦੋਂ ਫਿਰ ਦੋ ਚਿੱਤੀ ਆਉਣ 'ਚ ਪੈ ਜਾਂਦਾ ਇਨਸਾਨ, ਤੇ ਫਿਰ ਉੱਥੇ ਦੁੱਖ ਤਕਲੀਫਾਂ ਆਉਂਦੀਆਂ ਹੀ ਆਉਂਦੀਆਂ। ਤੇ ਚੌਥੀ ਉਦਾਹਰਣ ਇਹ ਦਿੱਤੀ ਹੈ, ਪੰਜਵੀਂ ਉਦਾਹਰਣ ਇਹ ਦਿੱਤੀ ਹੈ, ਇੱਕ ਰਾਜੇ ਦੇ ਸ਼ਾਸਨ ਵਿੱਚ ਪ੍ਰਜਾ ਸ਼ਾਂਤੀ ਨਾਲ ਰਹਿੰਦੀ ਹੈ, ਤੇ ਜੇ ਦੋ ਸ਼ਾਸਨਕਾਰੀ ਹੋਣ ਤਾਂ ਪ੍ਰਜਾ ਦੁਖੀ ਰਹਿੰਦੀ ਹੈ। ਤਾਂ ਭਾਈ ਗੁਰਦਾਸ ਜੀ ਇੱਥੇ ਕਹਿੰਦੇ ਹਨ, ਜੇ ਮਤਲਬ ਇੱਕ ਰਾਜਾ ਹੈ, ਮਤਲਬ ਆਪਾਂ ਇੱਕ ਪਿੰਡ ਦੇ ਵਿੱਚ ਵੀ ਲਾ ਲਈਏ ਤਾਂ ਇੱਕ ਪਿੰਡ ਦੇ ਵਿੱਚ ਜੇ ਇੱਕ ਚੌਧਰੀ ਹੋਊਗਾ ਉਹ ਪਿੰਡ ਹਮੇਸ਼ਾ ਸੁਖੀ ਹੋਊਗਾ। ਤੇ ਅੱਜ ਕੱਲ੍ਹ ਕੀ ਹੋ ਗਿਆ, ਹਰ ਇੱਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਚੌਧਰੀ ਹੋ ਗਏ, ਤੇ ਤੁਸੀਂ ਆਪ ਜਾਣਿਓ ਉੱਥੋਂ ਦੇ ਲੋਕ ਦੁਖੀ ਹਨ ਜਾਂ ਨਹੀਂ ਹਨ। ਐਸੇ ਤਰ੍ਹਾਂ ਇਹ ਮਨ ਹੈ ਜਿਹੜਾ, ਇਹ ਜਿਹੜਾ ਇਸ ਦਾ ਜੇ ਇੱਕ ਚੌਧਰੀ ਹੋਊਗਾ ਤਾਂ ਅਸੀਂ ਸੁਖੀ ਹੋਵਾਂਗੇ, ਜੇ ਮਨ ਦੇ ਅਨੇਕਾਂ ਚੌਧਰੀ ਹੋਣਗੇ ਤਾਂ ਮਨ ਦੁਖੀ ਹੋਊਗਾ। ਐਸੇ ਤਰ੍ਹਾਂ ਹੀ ਅਸੀਂ ਘਰ ਦੇ ਵਿੱਚ ਆਪਣੇ ਐਗਜ਼ਾਮਪਲ ਲਾ ਦੇਵਾਂਗੇ, ਜੇ ਸਾਡੇ ਘਰ ਦੇ ਵਿੱਚ ਵੱਡਾ ਕੋਈ ਬਜ਼ੁਰਗ ਹੈ ਜਾਂ ਜਿਸ ਜਿਸ ਹੱਥ ਸਾਰੇ ਘਰ ਦੀ ਡੋਰ ਹੈ, ਲੈਣ ਦੇਣ ਸਭ ਕੁਝ ਉਹ ਕਰਦਾ ਹੈ, ਤਾਂ ਘਰ ਵਧੀਆ ਚੱਲਦਾ ਹੈ। ਤੇ ਜੇ ਘਰ ਦੇ ਵਿੱਚ ਸਾਰੇ ਹੀ ਚੌਧਰ ਮਾਰਨ ਵਾਲੇ ਹੋ ਜਾਣ ਤਾਂ ਉਹ ਘਰ ਹਮੇਸ਼ਾ ਹੀ ਘਰ ਦੇ ਜਿਹੜੇ ਜਿੰਨੇ ਵੀ ਇਨਸਾਨ ਹਨ, ਉਹ ਸਾਰੇ ਦੁਖੀ ਰਹਿੰਦੇ ਹਨ, ਆਪਸ ਵਿੱਚ ਲੜਦੇ ਰਹਿੰਦੇ ਹਨ। ਤੇ ਐਸੇ ਤਰ੍ਹਾਂ ਸਾਡੇ ਮਨ ਦੀ ਸਥਿਤੀ ਹੈ ਜੀ। ਜੇ ਮਨ ਦੀ ਸ਼ਾਂਤੀ, ਮਨ ਨੂੰ ਚਿੰਤਾ ਤੋਂ ਦੂਰ ਕਰਨਾ ਹੈ ਤੇ ਸਾਰੇ ਦੁੱਖਾਂ ਨੂੰ ਦੂਰ ਕਰਨਾ ਹੈ, ਤਾਂ ਉਸ ਇੱਕ ਪਰਮਾਤਮਾ ਨਾਲ ਜੁੜ ਜਾਓ। ਉੱਥੇ ਮਨ ਦੀ ਇਕਾਗਰਤਾ ਬਣੂਗੀ, ਉੱਥੇ ਮਨ ਦੀ ਸ਼ਾਂਤੀ ਬਣੂਗੀ। ਤੇ ਫਿਰ ਜਦੋਂ ਤੁਸੀਂ ਪਾਠ ਸਿਮਰਨ ਕਰੋਗੇ ਤਾਂ ਤੁਹਾਡਾ ਜਿਹੜਾ ਮਨ ਹੈ, ਜਦੋਂ ਇੱਕ ਤੇ ਪੂਰਨ ਭਰੋਸਾ ਹੋ ਗਿਆ, ਫਿਰ ਉਸ ਦਾ ਆਨੰਦ ਖੇੜਾ ਹੀ ਵੱਖਰਾ ਹੋਊਗਾ। ਤੇ ਫਿਰ ਤੁਹਾਨੂੰ ਹਰ ਇੱਕ ਗੱਲ ਦੀ ਜਿਹੜੀ ਤੁਹਾਡੀ ਪ੍ਰੋਬਲਮ ਹੈ, ਉਹ ਪਰਮਾਤਮਾ ਕਿਸੇ ਨਾ ਕਿਸੇ ਤਰੀਕੇ ਤੁਹਾਨੂੰ ਉਹ ਪ੍ਰੋਬਲਮ ਦਾ ਹੱਲ ਵੀ ਤੇ ਉਸ ਰਸਤਾ ਵੀ ਤੁਹਾਨੂੰ ਆਪ ਦਿਖਾਊਗਾ ਜੀ। ਤਾਂ ਜੇ ਮਨ ਦਾ ਟਿਕਾਓ ਬਣ ਗਿਆ ਤਾਂ ਅਸੀਂ ਬਾਜੀ ਜਿੱਤ ਗਏ। ਜੇ ਮਨ ਦਾ ਟਿਕਾਓ ਨਾ ਬਣਿਆ ਜੀ, ਮਨ ਦੇ ਟੁਕੜੇ ਕਰਨ ਲੱਗ ਗਏ ਅਸੀਂ, ਜਿੱਧਰ ਲੋਕਾਂ ਨੇ ਕਹਿਤਾ ਅਸੀਂ ਉੱਧਰ ਨੂੰ ਹੀ ਤੁਰਨ ਲੱਗ ਪਏ, ਸਾਡਾ ਇੱਕ ਤੇ ਭਰੋਸਾ ਨਾ ਰਿਹਾ, ਤਾਂ ਸੱਚ ਜਾਣਿਓ ਫਿਰ ਦੁੱਖਾਂ ਦੇ ਢੇਰ ਦੇ ਢੇਰ ਤੁਹਾਡੇ ਪੱਲੇ ਹੀ ਪੈਣਗੇ। ਫਿਰ ਅਸੀਂ ਆਪ ਜੋ ਬੀਜਿਆ ਹੈ ਉਹ ਆਪ ਹੀ ਵੱਢਾਂਗੇ। ਤਾਂ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਤੇ ਭਗਤ ਕਬੀਰ ਜੀ ਕਹਿੰਦੇ ਹਨ, ਸਿੱਧਾ ਸਪਸ਼ਟ ਦੱਸ ਦਿੱਤਾ, ਡਗਮਗ ਛਾੜ ਰੇ ਮਨ ਬਉਰਾ। ਇਹ ਮਨ ਡਗਮਗ ਛਾੜ ਦੇ, ਜਕੋ ਤੱਕੀ ਛੱਡ ਦੇ, ਇੱਕ ਨਾਲ ਨਿਸ਼ਚਿੰਤ ਹੋ ਕੇ ਜੁੜ ਜਾ, ਬੜਾ ਆਨੰਦ ਖੁਸ਼ੀ ਖੇੜਾ ਆਊਗਾ। ਤਾਂ ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਸਪਸ਼ਟ ਕੀਤਾ ਹੈ, ਜੇ ਅਸੀਂ ਇਹ ਜ਼ਿੰਦਗੀ ਦੇ ਵਿੱਚ ਕਰ ਲਵਾਂਗੇ ਤਾਂ ਸੱਚ ਜਾਣਿਓ ਆਪ ਵੀ ਖੁਸ਼ ਰਵਾਂਗੇ, ਸਾਡਾ ਪਰਿਵਾਰ ਵੀ ਖੁਸ਼ ਰਹੂਗਾ, ਸਾਡੇ ਤੋਂ ਸਮਾਜ ਵੀ ਖੁਸ਼ ਰਹੂਗਾ। ਤੇ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।